ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ NoorBoutique ਤੇਰਾਂ ਤੇਰਾਂ ਤੇ। I hope ਤੁਸੀਂ ਸਾਰੇ ਠੀਕ ਹੋਵੋਗੇ। ਕਿ ਜਿੱਦਾਂ ਕਿ ਆਪਣੀ ਵੀਡੀਓ ਵਿੱਚ ਤੁਹਾਨੂੰ ਦੱਸਿਆ ਗਿਆ ਕਿ ਅੱਜ ਤੁਹਾਨੂੰ ਦੱਸਾਂਗੇ ਕਮੀਜ਼ ਦੇ ਉੱਪਰ ਫਰੈਂਚ ਟਾਈਪ ਕਲੀਆਂ ਕਿੱਦਾਂ ਜੜਨੀਆਂ ਨੇ ਔਰ ਕਿੱਦਾਂ ਇਹ ਕੁੜਤੀ ਸਟਿਚ ਕਰਨੀ ਆ। ਹਾਂਜੀ, ਦੇਖੋ, ਸਭ ਤੋਂ ਪਹਿਲਾਂ ਜਿਹੜੀ ਆਪਾਂ ਕਟਿੰਗ ਕੀਤੀ ਹੋਈ ਹੈ ਕੁੜਤੀ ਦੀ, ਇਹ ਆਪਾਂ ਪਹਿਲਾਂ ਕਰ ਚੁੱਕੇ ਹਾਂ। ਜਸਟ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹ ਅਟੈਚ ਕਰਨੀ ਆ ਹੀ ਦੱਸਿਆ ਦੱਸਾਂਗੇ। ਇਸ ਚੀਜ਼ ਦੀ ਆਪਾਂ ਕਟਿੰਗ ਕੀਤੀ ਹੋਈ ਹੈ ਜੀ ਕਲੀਆਂ ਦੀ। ਇਹ ਆਪਣਾ ਆ ਗਿਆ ਸੈਂਟਰ ਵਾਲਾ ਪੀਸ ਔਰ ਇਹ ਆ ਗਈਆਂ ਆਪਣੀਆਂ ਕਲੀਆਂ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਜੀ, ਲਾਈਨਿੰਗ ਔਰ ਆਪਣੀ ਜਿਹੜੀ ਸ਼ਰਟ ਦਾ ਫੈਬਰਿਕ ਆ, ਉਹਦੇ ਤੀਰੇ ਤੇ ਸਿਲਾਈ ਲਗਾਉਣੀ ਆ। ਦੂਸਰੀ ਸ਼ਰਟ ਦੇ ਵਿੱਚ ਆਪਾਂ ਕੀ ਕਰਦੇ ਹਾਂ ਜੀ, ਲਾਈਨਿੰਗ ਵਾਲੀ ਦੇ ਆਪਾਂ ਫੋਰ ਸਾਈਡ, ਕਈ ਫੋਰ ਸਾਈਡ ਕਰ ਲੈਂਦੇ ਨੇ ਜੀ ਸ਼ਰਟ ਦਾ ਕੱਚਾ, ਪਲੇਟਸ ਦਾ ਕੱਚਾ ਕਰ ਲੈਂਦੇ ਆ, ਪਰ ਸਟਾਰਟਿੰਗ ਆਪਾਂ ਤੀਰੇ ਤੋਂ ਹੀ ਕਰਦੇ ਆ। ਦੇਖੋ, ਜਿਵੇਂ ਤੀਰੇ ਦੇ ਉੱਪਰ ਸਿਲਾਈ ਲਗਾਈ ਜਾ ਰਹੀ ਹੈ। ਇਸ ਤੋਂ ਬਾਅਦ ਦੇਖੋ ਇਹਦੀ ਲੁੱਕ ਕਿਸ ਤਰ੍ਹਾਂ ਲੱਗੇਗੀ ਜੀ, ਜੋ ਫਰੈਂਚ ਟਾਈਪ ਆਪਣੀ ਸ਼ਰਟ ਦੀਆਂ ਕਲੀਆਂ ਹੁੰਦੀਆਂ ਨੇ। ਇਸ ਤੋਂ ਬਾਅਦ ਜਿਹੜੀ ਆਪਾਂ ਕਟਿੰਗ ਕੀਤੀ ਹੋਈ ਹੈ ਜੀ ਕਲੀਆਂ ਦੀ, ਇਹ ਕਟਿੰਗ ਜਿਹੜੀ ਹੈ ਜੀ ਆਪਣੀ ਆਏਗੀ ਰਾਊਂਡ ਸ਼ੇਪ ਦੇ ਵਿੱਚ। ਤਾਂ ਇੱਕ ਚੀਜ਼ ਦਾ ਇੱਥੇ ਧਿਆਨ ਰੱਖਣਾ, ਤੁਸੀਂ ਜਦੋਂ ਜੜੋਗੇ ਤਾਂ ਇਸ ਦੀ ਇਹਨੂੰ ਜਿਹੜਾ ਉੱਪਰ ਤੋਂ ਹੀ ਜੋੜਨਾ ਸਟਾਰਟ ਕਰਨਾ, ਨਾ ਕਿ ਨੀਚੇ ਤੋਂ, ਕਿਉਂਕਿ ਅਗਰ ਆਪਾਂ ਇਹ ਨੀਚੇ ਤੋਂ ਜੋੜਨਾ ਸਟਾਰਟ ਕਰਾਂਗੇ ਤਾਂ ਆਪਣਾ ਕੱਪੜਾ ਜਿਹੜਾ ਵੱਧ ਸਕਦਾ, ਘੱਟ ਸਕਦਾ, ਵਲ ਪੈ ਸਕਦੇ ਨੇ ਇਹਦੇ ਵਿੱਚ। ਸੋ ਇਸ ਦੇ ਜਿਹੜੇ ਦੋ ਪੱਲੇ ਜਿਹੜੇ ਨੇ ਆਪਣੇ ਫੈਬਰਿਕ ਤੇ ਔਰ ਦੋ ਲਾਈਨਿੰਗ ਦੇ ਹੁੰਦੇ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਫਰੰਟ ਤੋਂ ਅਟੈਚ ਕਰਕੇ ਔਰ ਇਹਦੇ ਵਿੱਚ ਆਪਾਂ ਸੀਨ ਜਿਹੜੀ ਲਗਾਣੀ ਹੈ ਜੀ, ਉਹ ਸਟਾਰਟਿੰਗ ਤੋਂ ਹੀ ਆਪਾਂ ਜਿੰਨਾ ਮਾਰਜਨ ਛੱਡਿਆ ਹੁੰਦਾ ਵਧਾ ਕੇ ਆਪਣੀ ਸ਼ਰਟ ਦੀ ਫਿਟਿੰਗ ਤੋਂ, ਓਨਾ ਹੀ ਲੈਣਾ ਹੈ। ਕਈ ਅੱਧਾ ਇੰਚ ਛੱਡ ਦਿੰਦੇ ਨੇ ਜੀ, ਕਈ ਪੈਰ ਪੈਰ ਦਾ ਜਸਟ ਰੱਖਿਆ ਹੁੰਦਾ। ਤਾਂ ਇਸ ਦੀ ਲੈਂਥ ਤੱਕ ਹੀ ਆਪਾਂ ਇਹ ਚੀਜ਼ ਜਿਹੜੀ ਹੈ ਸਿਮਿਲਰ ਹੀ ਰੱਖਣੀ ਹੈ, ਇੱਕ ਸਾਰ ਹੀ ਸਿਲਾਈ ਲਗਾਉਣੀ ਹੈ। ਇਸ ਦੀ ਗੁਲਾਈ ਰੇਬ ਹੁੰਦੀ ਹੈ, ਤਾਂ ਇਸ ਕਰਕੇ ਇਸ ਨੂੰ ਆਪਾਂ ਨਾ ਖਿੱਚਣਾ ਹੈ, ਜਸਟ ਸੌਫਟਲੀ ਹੈਂਡ ਦੇ ਨਾਲ ਆਪਾਂ ਇਹਦੀ ਸਿਲਾਈ ਕਰਨੀ ਹੈ ਜੀ, ਕਿਉਂਕਿ ਅਗਰ ਆਪਾਂ ਇਸ ਨੂੰ ਖਿੱਚਾਂਗੇ ਤਾਂ ਹੋ ਸਕਦਾ ਆਪਣੀ ਲਾਈਨਿੰਗ ਜਾਂ ਆਪਣਾ ਫੈਬਰਿਕ ਕਈ ਵਾਰੀ ਸਟ੍ਰੈਚੇਬਲ ਹੁੰਦਾ ਜੀ, ਉਹ ਚੀਜ਼ ਨਾਲ ਜੋ ਕੀ ਹੈ ਜਦੋਂ ਆਪਾਂ ਸ਼ਰਟ ਨੂੰ ਖੜੀ ਕਰਦੇ ਹਾਂ ਜਾਂ ਪਾਉਂਦੇ ਹਾਂ ਤਾਂ ਜਿੱਥੇ ਆਪਣੀਆਂ ਕਲੀਆਂ ਪਾਈਆਂ ਹੁੰਦੀਆਂ ਨੇ ਜੀ, ਉਹ ਕਲੀਆਂ ਵਾਲਾ ਹਿੱਸਾ ਜਿਹੜਾ ਕੀ ਹੈ ਉੱਪਰ ਨੂੰ ਚੜ੍ਹਦਾ। ਸੋ ਇਸ ਚੀਜ਼ ਤੇ ਸੀਨ ਬਹੁਤ ਜ਼ਿਆਦਾ ਧਿਆਨ ਨਾਲ ਮਾਰਨੀ ਚਾਹੀਦੀ ਹੈ ਜੀ। ਮੇਨ ਇਸ ਸ਼ਰਟ ਦੇ ਵਿੱਚ ਸਿਰਫ ਇਹ ਚੀਜ਼ ਦਾ ਧਿਆਨ ਰੱਖੋ ਕਿ ਜਿਹੜੀ ਆਪਾਂ ਗੁਲਾਈ ਹੈ ਉਹ ਪਰਫੈਕਟ ਤਰੀਕੇ ਨਾਲ ਉੱਪਰ ਤੋਂ ਸਟਾਰਟ ਕਰਕੇ ਪਾਉਣੀ ਹੈ।
ਤੁਸੀਂ ਇਹ ਵਾਲੀ ਲਾਈਨਿੰਗ ਦਾ ਜਿਹੜਾ ਮੋੜ ਆ, ਇਹ ਸਟਾਰਟਿੰਗ ਵਿੱਚ ਹੀ ਕਟਿੰਗ ਤੋਂ ਪਹਿਲਾਂ ਹੀ ਜਦੋਂ ਪੀਸ ਕੱਟਦੇ ਆ ਜੀ, ਉਦੋਂ ਸਿਲਾਈ ਲਗਾ ਕੇ ਵੀ ਲਗਾ ਸਕਦੇ ਹੋ, ਕਿਉਂਕਿ ਮੈਨੂੰ ਥੋੜ੍ਹੀ ਲਾਈਟ ਦੀ ਪ੍ਰੋਬਲਮ ਆਈ ਸੀ, ਸੋ ਮੈਂ ਇਹ ਚੀਜ਼ ਨਹੀਂ ਕਰ ਪਾਈ। ਔਰ ਮੈਨੂੰ ਇਹ ਤਿੰਨੇ ਅਲੱਗ-ਅਲੱਗ ਪੀਸਿਸ ਦੇ ਉੱਪਰ ਹੀ ਸਿਲਾਈ ਲਗਾਉਣੀ ਪਏਗੀ ਅਲੱਗ ਕਰਕੇ। ਦੇਖੋ, ਫਰੰਟ ਇੱਕ ਸਾਈਡ ਦਾ ਹਿੱਸਾ ਜਿਹੜਾ ਆਪਣਾ ਰੈਡੀ ਹੋ ਚੁੱਕਿਆ। ਦੇਖੋ, ਤੁਸੀਂ ਦੇਖ ਰਹੇ ਹੋ ਜਿਵੇਂ ਕੋਈ ਵੀ ਕੱਪੜਾ ਆਪਣਾ ਵਧਿਆ ਨਹੀਂ ਹੈਗਾ। ਉਸੇ ਤਰ੍ਹਾਂ ਹੀ ਆਪਾਂ ਸੈਕਿੰਡ ਸਾਈਡ ਸੀਨ ਲਗਾਵਾਂਗੇ ਜੀ। ਸੇਮ ਉਸੇ ਤਰੀਕੇ ਨਾਲ ਹੀ ਆਪਾਂ ਦੂਸਰੀ ਸਾਈਡ ਵੀ ਕੱਪੜਾ ਫੋਲਡ ਕਰਾਂਗੇ ਲਾਈਨਿੰਗ ਵਾਲਾ ਜਿਹੜਾ। ਹੋ ਸਕੇ ਤਾਂ ਤੁਸੀਂ ਇਸ ਸ਼ਰਟ ਦਾ ਪੀਸ ਤਿਆਰ ਕਰਦੇ ਟਾਈਮ ਆਪਣੀ ਜਿਹੜੀ ਲੈਂਥ ਆ, ਉਹ ਵੀ ਆਪਣੀ ਫੋਲਡ ਕਰ ਲਓ, ਕਿਉਂਕਿ ਇਸ ਉੱਪਰ ਆਪਾਂ ਕਈ ਵਾਰੀ ਉੱਪਰ ਰੱਖ ਕੇ ਲੈਸ ਲਗਾਉਂਦੇ ਹਾਂ। ਅਗਰ ਆਪਾਂ ਦੱਬਵੀਂ ਲੈਸ ਲਗਾ ਰਹੇ ਹਾਂ ਤਾਂ ਫਿਰ ਤਾਂ ਆਪਣੀ ਇਸ ਚੀਜ਼ ਦੇ ਨਾਲ ਹੀ ਲੱਗੇਗੀ। ਪਹਿਲਾਂ ਆਪਾਂ ਇੱਕ ਪੀਸ ਤੇ ਲਗਾ ਲਾਂਗੇ, ਉਸ ਤੋਂ ਬਾਅਦ ਦੂਸਰਾ ਪੀਸ ਉੱਪਰ ਰੱਖ ਕੇ, ਉਹ ਵੀ ਤੁਹਾਨੂੰ ਮੈਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੀ। ਦੇਖੋ, ਆਪਣੀ ਲੁੱਕ ਇਸ ਤਰ੍ਹਾਂ ਆਏਗੀ ਜੀ ਇਹਨਾਂ ਚੀਜ਼ਾਂ ਦੀ। ਇਸ ਤੋਂ ਬਾਅਦ ਜਿਹੜੀ ਕੀ ਆਪਾਂ ਦੇਣੀ ਆ ਇਸ ਨੂੰ ਫਿਨਿਸ਼ਿੰਗ। ਫਿਨਿਸ਼ਿੰਗ ਆਪਾਂ ਕਿਸ ਤਰੀਕੇ ਨਾਲ ਦੇਵਾਂਗੇ ਜੀ? ਆਪਾਂ ਇਸ ਨੂੰ ਫਿਨਿਸ਼ਿੰਗ ਦੇ ਰਹੇ ਹਾਂ, ਪਹਿਲਾਂ ਇਸ ਦੇ ਇੰਟਰਲੋਕ ਕਰਾਂਗੇ ਜੀ। ਅਗਰ ਆਪਾਂ ਨੂੰ ਇਹਦੇ ਵਿੱਚ ਇੰਟਰਲੋਕ ਕਰਨ ਤੋਂ ਬਾਅਦ ਅਗਰ ਪਲੇਨ ਫੈਬਰਿਕ ਆ ਤਾਂ ਹੋ ਸਕਦਾ ਆਪਾਂ ਉਸ ਦੇ ਉੱਪਰ ਕੁਝ ਵੀ ਨਾ ਲਗਾਈਏ, ਤਾਂ ਉਸਦੇ ਉੱਪਰ ਜਸਟ ਆਪਾਂ ਸਿੰਪਲ ਸੀਨ ਦੱਬਵੀਂ ਲਗਾ ਸਕਦੇ ਆ, ਜਿਵੇਂ ਕਿ ਆਪਾਂ ਸਲਵਾਰ ਦੀ ਮੂਹਰੀ ਦੇ ਫਸਟ ਸੀਨ ਲਗਾਉਂਦੇ ਆ ਪੌਂਚੇ ਵਾਲੀ, ਉਸ ਤਰ੍ਹਾਂ ਸੀਨ ਲਗਾ ਸਕਦੇ ਹਾਂ। ਅਦਰਵਾਈਜ਼ ਅਗਰ ਆਪਾਂ ਲੈਸ ਲਗਾਉਂਦੇ ਹਾਂ, ਜਿਵੇਂ ਕਿ ਮੈਂ ਤੁਹਾਨੂੰ ਦਿਖਾ ਰਹੀ ਹਾਂ ਕਿ ਆਪਣੀ ਕਸਟਮਰ ਦੇ ਅਕੋਰਡਿੰਗ ਆਪਾਂ ਕਲੀਆਂ ਤੇ ਲੈਸ ਲਗਾਉਣੀ ਸੀ ਸੀ ਉਹਦੇ ਤੇ ਆਪਾਂ ਲੈਸ ਲਗਾਈ ਜਾ ਰਹੀ ਹੈ ਜੀ ਇਹਦੇ ਤੇ। ਔਰ ਲੈਸ ਲਗਾਉਂਦੇ ਟਾਈਮ ਵੀ ਨਾ ਆਪਾਂ ਲੈਸ ਨੂੰ ਖਿੱਚਣਾ ਜੀ ਔਰ ਨਾ ਹੀ ਆਪਾਂ ਫੈਬਰਿਕ ਨੂੰ। ਜਸਟ ਆਪਾਂ ਇਹਦੀ ਫਰੰਟ ਤੋਂ ਇਹ ਚੀਜ਼ ਦੇਖਣੀ ਹੈ ਕਿ ਕੱਪੜਾ ਉੱਪਰ ਨੀਚੇ ਨਾ ਹੋਵੇ ਔਰ ਜਿਹੜੀ ਅੰਦਰਲੀ ਸੀਨ ਆਪਾਂ ਦਿੱਤੀ ਹੋਈ ਹੈ ਉਹ ਇੱਕ ਸਾਈਡ ਨੂੰ ਹੀ ਰਹਿਣੀ ਚਾਹੀਦੀ ਹੈ ਜੀ, ਨਾ ਕਿ ਉੱਧਰਲੀ ਸਾਈਡ ਔਰ ਨਾ ਹੀ ਉੱਧਰਲੀ ਸਾਈਡ। ਹਾਂਜੀ, ਦੇਖੋ ਜਿਵੇਂ ਤੁਸੀਂ ਦੇਖ ਰਹੇ ਹੋ, ਕਿਉਂਕਿ ਅਗਰ ਆਪਾਂ ਇਸ ਤਰੀਕੇ ਦੀ ਲੈਸ ਲਗਾਉਂਦੇ ਹਾਂ ਤਾਂ ਆਪਾਂ ਨੂੰ ਘੇਰਾ ਜਿਹੜਾ ਉਹ ਪਹਿਲਾਂ ਹੀ ਮੋੜ ਲੈਣਾ ਚਾਹੀਦਾ, ਕਿਉਂਕਿ ਆਪਣੀ ਲੈਸ ਇਹ ਓਨੀ ਕੁ ਹੀ ਯੂਜ਼ ਹੋਵੇਗੀ ਜਿੰਨੀ ਕੁ ਆਪਣਾ ਆਪਾਂ ਨੂੰ ਇਹਦੀ ਲੈਂਥ ਚਾਹੀਦੀ ਆ। ਅਗਰ ਤੁਸੀਂ ਪਾਈਪਿੰਗ ਵਗੈਰਾ ਯੂਜ਼ ਕਰ ਰਹੇ ਤਾਂ ਉਹ ਤੁਸੀਂ ਬਿਨਾਂ ਘੇਰਾ ਫੋਲਡ ਕੀਤੇ ਹੀ ਲਗਾ ਸਕਦੇ ਹੋ, ਕਿਉਂਕਿ ਕਈ ਵਾਰੀ ਆਪਾਂ ਨੂੰ ਕੀ ਹੁੰਦਾ ਕਿ ਆਪਣੀ ਲੈਂਥ ਵਧਾਉਣ ਦਾ ਜਾਂ ਘਟਾਉਣ ਦਾ ਚੱਕਰ ਪੈਂਦਾ ਇਸ ਚੀਜ਼ ਨਾਲ। ਸੇਮ ਇਸੇ ਤਰੀਕੇ ਨਾਲ ਹੀ ਆਪਾਂ ਦੂਸਰੀ ਸਾਈਡ ਤੇ ਲੈਸ ਲਗਾਵਾਂਗੇ ਜੀ।
ਬਿਲਕੁਲ ਇਹ ਪੂਰੀ ਫਿਨਿਸ਼ਿੰਗ ਦੇ ਨਾਲ ਹੀ ਆਪਾਂ ਲੈਸ ਲਗਾਵਾਂਗੇ। ਇਸ ਵਿੱਚ ਐਦਾਂ ਨਹੀਂ ਹੋਣਾ ਚਾਹੀਦਾ ਕਿ ਆਪਣੀ ਲੈਸ ਜੋ ਆਪਣੀ ਸਿਲਾਈ ਦੇ ਅੰਦਰ ਆ ਰਹੀ ਹੈ ਜਾਂ ਬਾਹਰ ਜਾ ਰਹੀ ਹੈ। ਬਿਲਕੁਲ ਆਪਣੀ ਸੀਨ ਆ ਜਿਹੜੀ ਆਪਾਂ ਸੀਨ ਕਲੀ ਦੀ ਲਗਾਈ ਹੋਈ ਹੈ ਜੀ, ਉਸ ਸੀਨ ਦੇ ਉੱਪਰ ਹੀ ਸੀਨ ਲੱਗਣੀ ਚਾਹੀਦੀ ਆ। ਇੱਕ ਤਾਂ ਇਹਦੇ ਨਾਲ ਆਪਣੀ ਜਿਹੜੀ ਕਲੀ ਆ ਉਸਦਾ ਫੈਬਰਿਕ ਬੈਠ ਜਾਏਗਾ ਔਰ ਦੂਸਰੇ ਨੰਬਰ ਤੇ ਬਿਲਕੁਲ ਆਪਾਂ ਸੇਧ ਵਿੱਚ ਜਾਵਾਂਗੇ, ਬਿਲਕੁਲ ਵੀ ਇੱਧਰ ਉੱਧਰ ਨਹੀਂ ਹੋਏਗੀ ਲੈਸ ਆਪਣੀ। ਹਾਂਜੀ, ਇਹ ਆਪਣਾ ਫਰੰਟ ਪੀਸ ਆ ਜਿਹੜਾ ਕਲੀਆਂ ਪਾਉਣ ਤੋਂ ਬਾਅਦ ਪ੍ਰੋਪਰ ਫਿਨਿਸ਼ਿੰਗ ਦੇ ਕੇ ਕਲੀਆਂ ਦੀ ਫਿਨਿਸ਼ਿੰਗ ਹੋ ਚੁੱਕੀ ਹੈ ਜੀ। ਇਸ ਤੋਂ ਬਾਅਦ ਆਪਾਂ ਲਗਾਵਾਂਗੇ ਜੀ ਇਸ ਦੇ ਉੱਪਰ ਗਲਾ। ਉਹ ਆਪਾਂ ਕਸਟਮਰ ਦੇ ਗਲੇ ਦੀ ਲੈਂਥ ਦੇ ਅਕੋਰਡਿੰਗ ਔਰ ਵਿੱਡਥ ਦੇ ਅਕੋਰਡਿੰਗ ਜੋ ਚੀਜ਼ ਆਪਾਂ ਰੈਡੀ ਕੀਤੀ ਹੋਈ ਹੈ ਗਲੇ ਦੀ, ਜਿਸ ਤਰ੍ਹਾਂ ਦਾ ਵੀ ਆਪਾਂ ਡਿਜ਼ਾਈਨ ਗਲੇ ਦਾ ਦੇਣਾ ਚਾਹੁੰਦੇ ਹਾਂ, ਇਹਦਾ ਆਪਾਂ ਨੇ ਸੈਂਟਰ ਲੈਣਾ, ਸ਼ਰਟ ਦਾ ਸੈਂਟਰ ਹੋਵੇ ਜੀ ਔਰ ਗਲੇ ਦਾ ਸੈਂਟਰ। ਇੱਕ ਜਿਹੜੀ ਆਪਾਂ ਨੋਕ ਵਾਲੀ ਸ਼ੇਪ ਦਿੰਦੇ ਹਾਂ ਜੀ ਗਲੇ ਨੂੰ, ਉਹ ਚੀਜ਼ ਦੇ ਆਪਾਂ ਬਿਲਕੁਲ ਸੀਨ ਨੋਕ ਦੇ ਨਜ਼ਦੀਕ, ਇਸ ਦੇ ਬੁਕਰਮ ਦੇ ਉੱਪਰ ਸੀਨ ਨਹੀਂ ਆਉਣੀ ਚਾਹੀਦੀ ਜੀ। ਤਾਂ ਇਸ ਕਰਕੇ ਜਦੋਂ ਆਪਾਂ ਇਹਨੂੰ ਦੂਸਰੀ ਸਾਈਡ ਕਟਿੰਗ ਤੋਂ ਬਾਅਦ ਸੈੱਟ ਕਰਦੇ ਹਾਂ ਤਾਂ ਇਹ ਚੀਜ਼ ਫੋਲਡ ਕਰਨ ਦੇ ਵਿੱਚ ਪ੍ਰੋਪਰ ਫਿਨਿਸ਼ਿੰਗ ਨਹੀਂ ਆਏਗੀ ਗਲੇ ਦੀ। ਬਿਲਕੁਲ ਆਪਾਂ ਆਪਣੀ ਜਿਹੜੀ ਬੁਕਰਮ ਗਲੇ ਦੀ ਲਗਾਈ ਹੋਈ ਆ ਉਹਦੇ ਨਾਲ ਨਾਲ ਸੀਨ ਲਗਾਉਣੀ ਚਾਹੀਦੀ ਆ। ਅਗਰ ਆਪਾਂ ਪਾਈਪਿੰਗ ਵਗੈਰਾ ਦੇਣੀ ਚਾਹੁੰਦੇ ਆ ਤਾਂ ਆਪਾਂ ਗਲੇ ਤੇ ਪਹਿਲਾਂ ਲਗਾ ਸਕਦੇ ਹਾਂ, ਜਾਂ ਫਿਰ ਕੋਈ ਜ਼ਿਆਦਾ ਐਕਸਪਰਟ ਆ ਤਾਂ ਆਪਾਂ ਗਲੇ ਦੇ ਅੰਦਰ ਰੱਖ ਕੇ ਵੀ ਇੱਕ ਵਾਰ 'ਚ ਵੀ ਲਗਾ ਸਕਦੇ ਹਾਂ। ਇਸ ਤੋਂ ਬਾਅਦ ਸੇਮ ਉਹੀ ਪ੍ਰੋਸੈਸ ਜੋ ਕਿ ਗਲੇ ਦੀ ਨੋਕ ਵਾਲਾ, ਇਸ ਦੀ ਸੀਨ ਦਾ ਬਿਲਕੁਲ ਖਾਸ ਧਿਆਨ ਰੱਖਣਾ ਜੀ ਤੁਸੀਂ। ਔਰ ਹੁਣ ਆਪਾਂ ਅੱਧਾ ਅੱਧਾ ਇੰਚ ਕੱਪੜਾ ਛੱਡ ਕੇ ਆਪਣੀ ਕਟਿੰਗ ਕਰਾਂਗੇ ਔਰ ਗਲੇ ਦੀ ਜੋ ਨੋਕ ਆ ਉਹ ਆਪਣੀ ਕੈਂਚੀ ਦੀ ਨੋਕ ਬਿਲਕੁਲ ਨੋਕ ਤੇ ਹੀ ਲਗਾਉਣੀ ਹੈ ਜੀ ਕੱਟ ਇਹਦਾ। ਕਈ ਵਾਰੀ ਕੀ ਹੁੰਦਾ ਕਿ ਆਪਾਂ ਕੈਂਚੀ ਦੇ ਅੱਧ ਚੋਂ ਨੋਕ ਨੂੰ ਕੱਟਣ ਲੱਗ ਜਾਂਦੇ ਹਾਂ, ਤਾਂ ਇਸ ਨਾਲ ਕੀ ਹੁੰਦਾ ਕਿ ਕਈ ਵਾਰੀ ਹੁਣ ਸਿੱਖਦੀਆਂ ਨੇ ਕੁੜੀਆਂ, ਉਹ ਕੀ ਕਰ ਬੈਠਦੀਆਂ ਨੇ, ਗਲਾ ਵੀ ਕੱਟ ਲੈਂਦੀਆਂ ਨੇ ਔਰ ਸ਼ਰਟ ਦਾ ਪੀਸ ਵੀ ਕੱਟਿਆ ਜਾਂਦਾ। ਇਸ ਕਰਕੇ ਪਲੀਜ਼ ਇਹ ਚੀਜ਼ ਨੂੰ ਪੂਰਾ ਧਿਆਨ ਦੇ ਨਾਲ ਜਿਹੜੀ ਨੋਕ ਆ ਇਹਨੂੰ ਅਗਰ ਤੁਸੀਂ ਇਹਦੇ ਤੇ ਧਿਆਨ ਦਿਓਗੇ ਤਾਂ ਇਹ ਚੀਜ਼ ਤੁਹਾਨੂੰ ਬਿਲਕੁਲ ਵੀ, ਅਗਰ ਮਾੜਾ ਮੋਟਾ ਵੀ ਤੁਹਾਨੂੰ ਕੋਈ ਵਲ ਲੱਗ ਰਿਹਾ ਤਾਂ ਇਸ ਵਲ ਦਾ ਕਾਰਨ ਸਿਰਫ ਇੱਕੋ ਹੀ ਹੋਏਗਾ ਕਿ ਆਪਣੀ ਇੱਕ ਤਾਂ ਸਿਲਾਈ ਨਹੀਂ ਸਹੀ ਲੱਗੀ ਹੋਏਗੀ, ਅਗਰ ਸਿਲਾਈ ਸਹੀ ਲੱਗੀ ਹੋਈ ਹੈ ਤਾਂ ਆਪਣਾ ਕੱਟ ਨਹੀਂ ਸਹੀ ਲੱਗਿਆ ਹੋਏਗਾ ਜੀ। ਇਹ ਦੇਖੋ, ਹੁਣ ਆਪਣੀ ਬਿਲਕੁਲ ਬਿਨਾਂ ਪ੍ਰੈਸ ਤੋਂ ਹੀ ਜਿਹੜੀ ਆਪਣੀ ਫਿਨਿਸ਼ਿੰਗ ਹੋ ਚੁੱਕੀ ਹੈ ਗਲੇ ਦੀ। ਦੇਖੋ, ਇਸ ਤੋਂ ਬਾਅਦ ਅਗਰ ਆਪਾਂ ਗਲੇ ਦੇ ਉੱਪਰ ਸੂਈ ਨਾਲ ਕੱਚਾ ਕਰਨਾ ਚਾਹੁੰਦੇ ਹਾਂ ਜਾਂ ਫਿਰ ਸਿਲਾਈ ਲਗਾਉਣਾ ਚਾਹੁੰਦੇ ਹਾਂ ਤਾਂ ਉਹ ਤੁਹਾਡੀ ਇੱਛਾ ਹੈ ਜੀ। ਕਈ ਵਾਰੀ ਗਲੇ ਤੇ ਆਪਣੇ ਤੇ ਵਰਕ ਹੁੰਦਾ ਤਾਂ ਉਹ ਚੀਜ਼ ਤੇ ਆਪਾਂ ਮਸ਼ੀਨ ਨੂੰ ਸਿੰਗਲ ਪੈਰ ਲਗਾ ਕੇ ਸੀਨ ਲਗਾ ਲੈਂਦੇ ਹਾਂ ਜਾਂ ਫਿਰ ਸੂਈ ਨਾਲ ਸੀਨ ਲਗਾ ਲੈਂਦੇ। ਇਹ ਅਲੱਗ-ਅਲੱਗ ਫੈਬਰਿਕ ਦੇ ਅਕੋਰਡਿੰਗ ਹੁੰਦਾ ਜੀ। ਜਿਵੇਂ ਵੀ ਤੁਹਾਡੀ ਇੱਛਾ, ਤੁਹਾਨੂੰ ਈਜ਼ੀ ਲੱਗਦਾ ਉਸੇ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ। ਹੁਣ ਆਪਾਂ ਲਗਾਵਾਂਗੇ ਜੀ ਆਪਣੇ ਗਲੇ ਦੇ ਉੱਪਰ ਲੈਸ। ਇਹ ਲੈਸ ਲਗਾਉਣ ਦੇ ਟਾਈਮ ਆਪਣਾ ਜਿਹੜਾ ਮਸ਼ੀਨ ਦਾ ਬਖਾ ਹੁੰਦਾ ਜੀ, ਨਾ ਤਾਂ ਜ਼ਿਆਦਾ ਬਾਰੀਕ ਹੋਣਾ ਚਾਹੀਦਾ ਔਰ ਨਾ ਹੀ ਜ਼ਿਆਦਾ ਮੋਟਾ ਹੋਣਾ ਚਾਹੀਦਾ। ਨੋਰਮਲ ਬਖੇ ਦੇ ਨਾਲ ਹੀ ਆਪਾਂ ਨੂੰ ਲੈਸ ਲਗਾਉਣੀ ਚਾਹੀਦੀ ਆ, ਕਿਉਂਕਿ ਇਸ ਚੀਜ਼ ਨਾਲ ਜਿਹੜਾ ਆਪਣਾ ਖਿਚਾਵ ਨਹੀਂ ਆਏਗਾ ਬਿਲਕੁਲ ਵੀ। ਇਸ ਤੋਂ ਇਲਾਵਾ ਆਪਾਂ ਇਹਦੇ ਵਿੱਚ ਕੀ ਕਰ ਸਕਦੇ ਹਾਂ ਜੀ, ਇੱਕ ਜਿਹੜੀ ਆਪਣੀ ਲੈਸ ਆ ਉਹ ਆਪਾਂ ਪੂਰੇ ਧਿਆਨ ਨਾਲ ਲੈਣੀ ਹੈ ਜੀ। ਅਗਰ ਆਪਾਂ ਰਾਊਂਡ ਸ਼ੇਪ ਦੇ ਗਲੇ ਤੇ ਲਗਾਉਣੀ ਹੈ ਜਾਂ ਕੋਈ ਗਲੇ ਦੀ ਡਿਜ਼ਾਇਨਿੰਗ ਕਰਨੀ ਹੈ, ਆਪਾਂ ਨੂੰ ਇੱਦਾਂ ਦੀ ਲੈਸ ਦੀ ਹੀ ਚੋਣ ਕਰਨੀ ਚਾਹੀਦੀ ਹੈ ਜੋ ਆਪਣੇ ਫੋਰ ਸਾਈਡ, ਰਾਊਂਡ ਸਾਈਡ ਔਰ ਕਿਸੇ ਵੀ ਸ਼ੇਪ ਵਿੱਚ ਜੋ ਲੈਸ ਆ ਕਿ ਮੋੜੀ ਜਾ ਸਕੇ। ਆਈ ਮੀਨਸ ਕਿ ਸੋਫਟ ਲੈਸ ਹੋਣੀ ਚਾਹੀਦੀ ਹੈ ਜੀ, ਜਿਸ ਨੂੰ ਆਪਾਂ ਕਿਸੇ ਵੀ ਸਾਈਡ ਮੋੜ ਸਕੀਏ ਜਾਂ ਫਿਰ ਕਟਿੰਗ ਕਰਕੇ ਲਗਾ ਸਕੀਏ। ਇਹ ਦੇਖੋ ਜੀ, ਆਪਣਾ ਫਰੰਟ ਪੀਸ ਆ ਜਿਹੜਾ ਬਿਲਕੁਲ ਓਕੇ ਆ, ਰੈਡੀ ਆ। ਇਸ ਤੋਂ ਇਲਾਵਾ ਅਗਰ ਤੁਸੀਂ ਚਾਹੋ ਤਾਂ ਇਸ ਤੇ ਬਟਨ ਲਗਾ ਸਕਦੇ ਹੋ ਨੀਚੇ। ਉੱਪਰ ਅਗਰ ਤੁਸੀਂ ਕੋਈ ਤਨੀ ਵਗੈਰਾ ਲਗਾ ਕੇ ਬਟਨ ਲਗਾਉਂਦੇ ਆ, ਉਹ ਤੁਹਾਡੀ ਆਪਣੀ ਚੁਆਇਸ ਹੈ ਜੀ, ਡਿਜ਼ਾਇਨ ਕਿੱਦਾਂ ਦਾ ਤੁਸੀਂ ਬਣਾਉਣਾ, ਕਿਵੇਂ ਦਾ ਪਾਉਣਾ ਪਸੰਦ ਕਰਦੇ ਹੋ। ਹੁਣ ਆਪਾਂ ਰੈਡੀ ਕਰਾਂਗੇ ਜੀ ਬੈਕ ਸਾਈਡ। ਬੈਕ ਸਾਈਡ ਤੇ ਹੁਣ ਆਪਾਂ ਕੀ ਹੈ, ਪਹਿਲਾਂ ਹੀ ਆਪਣੀ ਲਾਈਨਿੰਗ ਦੇ ਉੱਪਰ ਸਿਲਾਈ ਕਰ ਲਾਂਗੇ ਜੀ, ਕਿਉਂਕਿ ਫਿਰ ਆਪਾਂ ਨੂੰ ਸੀਨ ਲਗਾਉਣ ਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ।
ਅੱਜ ਆਪਾਂ ਸਿਰਫ ਤੁਹਾਨੂੰ ਇਸ ਦੀਆਂ ਕਲੀਆਂ ਬਾਰੇ ਹੀ ਖਾਸ ਤੌਰ ਤੇ ਦੱਸ ਰਹੇ ਹਾਂ, ਕਿਉਂਕਿ ਕਸਟਮਰ ਦਾ ਆਪਾਂ ਨੇ ਸੂਟ ਰੈਡੀ ਕਰਕੇ ਦੇਣਾ ਸੀ ਜੀ, ਔਰ ਕੁਛ ਆਪਾਂ ਨੂੰ ਲਾਈਟ ਦੀ ਪ੍ਰੋਬਲਮ ਆ ਰਹੀ ਹੈ ਦੋ ਤਿੰਨ ਦਿਨ ਤੋਂ। ਹੁਣ ਦੇਖੋ, ਆਪਾਂ ਫੈਬਰਿਕ ਦੇ ਨਾਲ ਲਾਈਨਿੰਗ ਅਟੈਚ ਕਰਾਂਗੇ ਜੀ ਬੈਕ ਸਾਈਡ ਦੇ। ਪਹਿਲਾਂ ਆਪਾਂ ਗਲੇ ਤੇ ਸੀਨ ਲਗਾਵਾਂਗੇ ਜੀ ਇਕੁਅਲ ਕਰਕੇ। ਗਲੇ ਦਾ ਔਰ ਲਾਈਨਿੰਗ ਦਾ ਸੈਂਟਰ ਸੇਮ ਹੋਣਾ ਚਾਹੀਦਾ ਜੀ, ਇੱਕੋ ਜਗ੍ਹਾ ਤੇ, ਮੀਨਸ ਕਿ ਸੈਂਟਰ ਸੇਮ ਹੋਇਆ ਤਾਂ ਲਾਈਨਿੰਗ ਆਪਣੀ ਇੱਧਰ ਉੱਧਰ ਨਹੀਂ ਹੋਏਗੀ। ਬਿਲਕੁਲ ਆਪਾਂ ਨੇ ਪੂਰੀ ਸਫਾਈ ਦੇ ਨਾਲ ਆਪਣੀ ਜੋ ਕੀ ਹੈ ਸ਼ਰਟ ਰੈਡੀ ਕਰਨੀ ਹੈ ਜੀ ਸਿਲਾਈ ਲਗਾ ਕੇ। ਜਿਵੇਂ ਕਿ ਆਪਾਂ ਜਾਣਦੇ ਹਾਂ, ਆਪਾਂ ਕੋਲ ਕਈ ਵਾਰੀ ਹੁਣ ਅੱਗੋਂ ਸੀਜ਼ਨ ਦੇ ਵਿੱਚ ਸਿੰਥੈਟਿਕ ਸ਼ਰਟਸ ਵਗੈਰਾ ਆਉਣਗੀਆਂ ਜੀ, ਉਹਨਾਂ ਨੂੰ ਆਪਾਂ ਪੂਰਾ ਹੀ ਕੱਚਾ ਕਰਨਾ ਹੈ, ਜਾਂ ਹੁਣ ਗਮ ਆਈ ਹੋਈ ਹੈ ਜੀ, ਪੇਸਟਿੰਗ ਵਾਲਾ ਪੇਪਰ ਆਇਆ ਹੋਇਆ, ਉਹ ਚੀਜ਼ ਲਗਾ ਕੇ ਆਪਾਂ, ਰਿਵਰਸੀਬਲ ਟੇਪ ਆਈ ਹੋਈ ਹੈ ਜੀ, ਉਹ ਲਗਾ ਕੇ ਆਪਾਂ ਕਰ ਲੈਂਦੇ ਹਾਂ। ਬਟ ਜਿਹੜੇ ਕੋਟਨ ਦੀਆਂ ਸ਼ਰਟਾਂ ਹੁੰਦੀਆਂ ਨੇ, ਉਹਦੇ 'ਤੇ ਆਪਾਂ ਨੂੰ ਜ਼ਿਆਦਾਤਰ ਕੱਚਾ ਕਰਨ ਦੀ ਵੀ ਜ਼ਰੂਰਤ ਨਹੀਂ ਹੁੰਦੀ ਜੀ। ਅਗਰ ਤੁਸੀਂ ਚਾਹੋ ਤਾਂ ਸਿਲਾਈ ਲਗਾ ਕੇ ਮਸ਼ੀਨ ਨਾਲ ਕੱਚਾ ਕਰ ਸਕਦੇ ਹੋ, ਸੂਈ ਨਾਲ ਕੱਚਾ ਕਰ ਸਕਦੇ ਹੋ, ਜਾਂ ਫਿਰ ਐਦਾਂ ਹੀ ਆਪਾਂ ਰੱਖ ਕੇ ਜਿਵੇਂ ਆਪਾਂ ਨੂੰ ਠੀਕ ਲੱਗਦਾ। ਬਟ ਮੇਨ ਪਰਪਸ ਇਸਦਾ ਕੀ ਆ ਜੀ, ਕਿ ਆਪਣਾ ਕੱਪੜਾ ਲਾਈਨਿੰਗ ਨਾਲੋਂ ਅਲੱਗ ਨਹੀਂ ਹੋਣਾ ਚਾਹੀਦਾ, ਨਾ ਕਿ ਅੱਗੇ ਪਿੱਛੇ ਹੋਵੇ। ਅਗਰ ਕੱਪੜਾ ਆਪਣਾ ਸੇਮ ਆ, ਸਿਮੀਲਰ ਆ, ਤਾਂ ਆਪਾਂ ਸਿੰਥੈਟਿਕ ਸੂਟ ਤੇ ਕੋਟਨ ਦੇ ਤੇ ਜਿੱਦਾਂ ਮਰਜ਼ੀ ਆਪਾਂ ਉਹ ਆਪਣੇ ਲਗਾ ਸਿਲਾਈ ਲਗਾਉਣ ਦਾ ਤਰੀਕਾ ਹੁੰਦਾ ਜੀ ਕਿ ਆਪਾਂ ਕਿਸ ਤਰੀਕੇ ਨਾਲ ਆਪਣਾ ਹੱਥ ਬੈਠਿਆ ਹੋਇਆ। ਹਾਂਜੀ, ਹੁਣ ਵਿੱਚ ਆਪਣੇ ਬੇਟੇ ਨੂੰ ਮਿਲਿਆ ਸੀ ਜੀ ਮੈਡਲ ਹਾਕੀ ਦੇ ਵਿੱਚੋਂ, ਜੋ ਕਿ ਸੈਕਿੰਡ ਪੋਜੀਸ਼ਨ ਪ੍ਰਾਪਤ ਕੀਤੀ ਹੈ। ਥੋੜ੍ਹਾ ਲਾਈਟ ਦੀ ਪ੍ਰੋਬਲਮ ਹੋਣ ਕਰਕੇ ਔਰ ਬੱਚਾ ਵੀ ਸ਼ਰਮਾ ਰਿਹਾ ਜੀ, ਸਾਹਮਣੇ ਨਹੀਂ ਆਉਣਾ ਚਾਹੁੰਦੇ। ਇਹ ਸਾਡਾ ਛੋਟੂ ਆ, ਇਹਨੂੰ ਬਹੁਤ ਚਾਅ ਸਕੂਲ ਜਾਣ ਦਾ। ਹਾਂਜੀ, ਉਸੇ ਤਰੀਕੇ ਨਾਲ ਆਪਾਂ ਸੈਕਿੰਡ ਸਾਈਡ ਤੇ ਸਿਲਾਈ ਲਗਾਵਾਂਗੇ ਪਲੇਟਸ ਤੇ। ਹੁਣ ਜਿਹੜੀ ਆਪਾਂ ਇਹਦੇ ਵਾਸਤੇ ਜੋ ਕਟਿੰਗ ਕਰਕੇ ਰੱਖੀ ਹੋਈ ਸੀ ਜੀ ਰੇਪ ਲੀਰ, ਇਸ ਤੋਂ ਬਾਅਦ ਆਪਾਂ ਗਲੇ ਤੇ ਆਪਣੀ ਉਹ ਅਟੈਚ ਕਰਾਂਗੇ।
ਔਰ ਇਸ ਚੀਜ਼ ਦਾ ਵੀ ਤੁਸੀਂ ਜਿਹੜਾ ਫਾਸਲਾ ਉਹ ਸਿਮੀਲਰ ਹੀ ਰੱਖਣਾ ਸਾਰੇ ਗਲੇ ਤੇ। ਅਗਰ ਤੁਸੀਂ ਅੱਧਾ ਇੰਚ ਦਾ ਮਾਰਜਨ ਰੱਖ ਰਹੇ ਹੋ ਤਾਂ ਅੱਧਾ ਇੰਚ ਹੀ ਲਗਾਉਣਾ, ਅਗਰ ਪੈਰ ਪੈਰ ਦਾ ਰੱਖ ਰਹੇ ਹੋ ਤਾਂ ਪੈਰ ਪੈਰ ਦਾ ਹੀ ਲਗਾਉਣਾ। ਇਸ ਤੋਂ ਬਾਅਦ ਜਿਵੇਂ ਕਿ ਇਹ ਗਲਾ ਰਾਊਂਡ ਹੁੰਦਾ ਜੀ ਬੈਕ ਸਾਈਡ ਵਾਲਾ ਜ਼ਿਆਦਾਤਰ, ਔਰ ਇਹ ਰੇਬ ਰੇਬ ਵਿੱਚ ਆ ਜਾਂਦਾ। ਇਸ ਤੇ ਆਪਾਂ ਨੋਚਿੰਗ ਲਗਾਵਾਂਗੇ। ਅਗਰ ਆਪਾਂ ਬਿਨਾਂ ਨੋਚਿੰਗ ਤੋਂ ਹੀ ਇਸ ਨੂੰ ਫੋਲਡ ਕਰਾਂਗੇ ਤਾਂ ਇਸ ਦੀ ਫਿਨਿਸ਼ਿੰਗ ਨਹੀਂ ਆਏਗੀ, ਵਲ ਪੈਣਗੇ, ਜਿਵੇਂ ਕਿ ਆਪਾਂ ਤਰਪਾਈ ਵਾਲੇ ਚੈਪਟਰ ਦੇ ਵਿੱਚ ਤੁਹਾਨੂੰ ਦੱਸਿਆ ਹੋਇਆ। ਇਸ ਤੋਂ ਬਾਅਦ ਜਿਹੜਾ ਕਿ ਆਪਣਾ ਗਲਾ ਜੀ, ਉਸ ਦੀ ਜਿਹੜੀ ਲੀਰ ਆਪਾਂ ਸ਼ਰਟ ਦੇ ਨਾਲ ਅਟੈਚ ਕੀਤੀ ਹੈ, ਜਿੰਨਾ ਮਾਰਜਨ ਆਪਾਂ ਉੱਥੇ ਛੱਡਿਆ ਜੀ, ਚਾਹੇ ਪੈਰ ਪੈਰ ਦਾ ਚਾਹੇ ਆਪਣਾ ਅੱਧਾ ਇੰਚ ਦਾ, ਓਨਾ ਹੀ ਲੈ ਕੇ ਆਪਾਂ ਉਹਦੇ ਉੱਤੇ ਸਿਲਾਈ ਲਗਾਉਣੀ ਹੈ। ਔਰ ਇਹ ਚੀਜ਼ ਦਾ ਧਿਆਨ ਰੱਖਣਾ ਜੀ, ਸਿਲਾਈ ਆਪਣੀ ਸ਼ਰਟ ਦੇ ਉੱਪਰ ਨਹੀਂ ਆਉਣੀ ਚਾਹੀਦੀ। ਜਿਹੜੀ ਸਿਲਾਈ ਹੈ ਜੀ ਆਪਣੀ ਸਿਰਫ ਗਲੇ ਦੀ ਲੀਰ ਦੇ ਉੱਪਰ, ਬਟ ਹੋਵੇ ਬਿਲਕੁਲ ਆਪਣੇ ਜਿਹੜਾ ਜੋੜ ਅਟੈਚ ਕੀਤਾ ਉਸਦੇ ਨਾਲ ਨਾਲ, ਨਾ ਕਿ ਕਾਫੀ ਜਗ੍ਹਾ ਛੱਡ ਕੇ ਦੂਰ ਹੋਣੀ ਚਾਹੀਦੀ ਹੈ। ਇਸ ਤੋਂ ਬਾਅਦ ਜਿਹੜਾ ਆਪਣਾ ਐਕਸਟਰਾ ਫੈਬਰਿਕ ਹੈ ਉਸਨੂੰ ਕਟਿੰਗ ਵੀ ਕਰ ਸਕਦੇ ਹੋ ਔਰ ਤੁਸੀਂ ਇਸ ਤੋਂ ਬਿਨਾਂ ਵੀ ਜੋ ਕੀ ਹੈ ਤਰਪਾਈ ਕਰਨ ਟਾਈਮ ਇਸ ਨੂੰ ਅੰਦਰ ਕਰ ਸਕਦੇ ਹੋ। ਬਟ ਅਗਰ ਤੁਸੀਂ ਕਟਿੰਗ ਕਰ ਲਓਗੇ ਤਾਂ ਇਸ ਦੀ ਫਿਨਿਸ਼ਿੰਗ ਅੱਛੀ ਆਏਗੀ ਜੀ। ਫਿਰ ਆਪਾਂ ਇਸ ਦੇ ਮੋਢਿਆਂ ਨੂੰ ਅਟੈਚ ਕਰਾਂਗੇ। I hope ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਅਗਰ ਤੁਹਾਨੂੰ ਇਸ ਚੀਜ਼ ਬਾਰੇ ਹੋਰ ਨੌਲੇਜ ਚਾਹੀਦੀ ਹੈ, ਇਸ ਦੀ ਫਰੈਂਚ ਕਲੀਆਂ ਦੀ ਕਟਿੰਗ ਦੀ ਵੀਡੀਓ ਚਾਹੀਦੀ ਹੈ, ਤਾਂ ਆਪਾਂ ਫ੍ਰੀ ਟਾਈਮ ਤੁਹਾਨੂੰ ਕਿਸੇ ਦਿਨ ਇਸ ਚੀਜ਼ ਦੀ ਵੀਡੀਓ ਪਾਵਾਂਗੇ ਜੀ, ਕਟਿੰਗ ਦੀ ਵੀ ਔਰ ਇੱਕ ਇੱਕ ਸਟੈਪ ਦੇ ਸਟਿਚਿੰਗ ਦੇ ਵੀ। ਬਟ ਅੱਗੇ ਤੁਹਾਨੂੰ ਹੁਣ ਆਪਾਂ ਡੇ ਬਾਈ ਡੇ ਜੋ ਕੀ ਆ ਸਟਿਚਿੰਗ ਦੀ ਹਰ ਵੀਡੀਓ, ਕਿ ਬਾਜ਼ੂ ਦੀ ਸਟਿਚਿੰਗ ਕਿਵੇਂ ਹੋਏਗੀ, ਬਾਜ਼ੂ ਦੀ ਡਿਜ਼ਾਈਨਿੰਗ ਜੋ ਵੀ ਆਪਾਂ ਕਰਾਂਗੇ, ਤੁਹਾਨੂੰ ਹਰ ਤਰ੍ਹਾਂ ਦੀ ਬਾਜ਼ੂ ਬਾਰੇ ਦੱਸਿਆ ਜਾਏਗਾ। ਹਾਂਜੀ, ਹੁਣ ਆਪਣੀ ਇਸ ਤੋਂ ਬਾਅਦ ਆ ਗਈ ਆਪਣੀ ਫਿਟਿੰਗ। ਫਿਟਿੰਗ ਆਪਾਂ ਆਪਣੀ ਕਸਟਮਰ ਦੀ ਫਿਟਿੰਗ ਦੇ ਅਕੋਰਡਿੰਗ ਰੱਖਾਂਗੇ ਜੀ, ਜਿਵੇਂ ਕਿ ਆਪਣੇ ਕਸਟਮਰ ਦੇ ਹਿਸਾਬ ਨਾਲ ਆਪਾਂ ਫਿਟਿੰਗ ਪਾਉਣੀ ਹੈ। ਔਰ ਫਿਟਿੰਗ ਲਾਉਣ ਦਾ ਮੈਂ ਤੁਹਾਨੂੰ ਤਰੀਕਾ ਦੱਸਦੀ ਹਾਂ ਜੀ। ਆਪਣਾ ਜੋ ਕਿ ਗਲੇ ਦਾ ਸੈਂਟਰ ਆਪਾਂ ਨੇ ਰੱਖਿਆ ਹੋਇਆ ਨੋਕ ਤੋਂ, ਆਪਾਂ ਫਿਟਿੰਗ ਦਾ ਹਾਫ ਉਸ ਨੋਕ ਤੋਂ ਹੀ ਲੈਣਾ ਹੈ ਜੀ। ਜਿੰਨੀ ਵੀ ਮੰਨ ਲਓ ਆਪਣੀ ਫਿਟਿੰਗ ਟਵੰਟੀ ਆ, ਤਾਂ ਆਪਣਾ ਜਿਹੜਾ ਨੋਕ ਦੇ ਉੱਪਰ ਆ ਦਸ ਇੰਚ ਆਉਣਾ ਚਾਹੀਦਾ ਜੀ। ਦਸ ਇੰਚ ਤੋਂ ਇੱਧਰ ਇੱਕ ਤੋਂ ਦਸ ਆਪਣੀ ਨੋਕ ਤੇ ਔਰ ਦਸ ਤੋਂ ਟਵੰਟੀ ਆਪਣੀ ਦੂਸਰੀ ਸਾਈਡ ਆਉਣਾ ਚਾਹੀਦਾ, ਮੀਨਸ ਕਿ ਹਾਫ ਹੋਣਾ ਚਾਹੀਦਾ ਜੋ ਵੀ ਆਪਣੀ ਪ੍ਰੈਸ ਦੀ ਆਪਾਂ ਸੀਨ ਲਗਾਈ ਹੋਈ ਹੈ। ਕਿਉਂਕਿ ਕਈ ਵਾਰ ਕੀ ਹੁੰਦਾ, ਜਲਦਬਾਜ਼ੀ ਦੇ ਆਪਾਂ ਮਿਣਤੀ ਕਰ ਲੈਂਦੇ ਹਾਂ ਔਰ ਉੱਨੀ ਇੱਕੀ ਅੱਧਾ ਇੰਚ ਦਾ ਵੀ ਜਦੋਂ ਆਪਣਾ ਫਰਕ ਪੈ ਜਾਂਦਾ ਤਾਂ ਆਪਣਾ ਗਲਾ ਕੀ ਹੈ ਜੀ ਉਹ ਟੇਢ ਵਿੱਚ ਜਾਣ ਲੱਗ ਜਾਂਦਾ, ਥੋੜ੍ਹਾ ਟੇਢਾ ਹੋ ਜਾਂਦਾ ਜਦੋਂ ਆਪਾਂ ਆਪਣੀ ਸ਼ਰਟ ਨੂੰ ਵੀਅਰ ਕਰਦੇ ਹਾਂ।
ਇਸ ਤੋਂ ਬਾਅਦ ਆਪਣੀ ਕਮਰ ਦੀ ਨਿਸ਼ਾਨ ਵੀ ਆਪਾਂ ਸੇਮ ਉਸੇ ਤਰੀਕੇ ਨਾਲ ਹੀ ਲਗਾਵਾਂਗੇ ਜੀ। ਇੱਕ ਚੀਜ਼ ਦਾ ਤੁਸੀਂ ਇਸ ਵਿੱਚ ਬਿਲਕੁਲ ਖਾਸ ਧਿਆਨ ਰੱਖਣਾ ਜੀ, ਜਦੋਂ ਆਪਾਂ ਫਿਟਿੰਗ ਲਗਾਉਂਦੇ ਹਾਂ, ਆਪਾਂ ਕਟਾਈ ਦੇ ਟਾਈਮ ਆਪਣੇ ਚਾਕ ਵਗੈਰਾ ਸਭ ਕੁਝ ਮਿਣਦੇ ਹਾਂ, ਪਰ ਕਈ ਵਾਰ ਕੀ ਹੁੰਦਾ ਜੀ, ਜਦੋਂ ਆਪਾਂ ਪਲੇਟਸ ਪਾਉਂਦੇ ਹਾਂ ਜਾਂ ਫਰੈਂਚ ਕਲੀਆਂ ਦੀ ਸੀਨ ਲਗਾਉਂਦੇ ਹਾਂ ਤਾਂ ਉੱਨੀ ਇੱਕੀ ਆਪਣਾ ਜਿਹੜਾ ਨਿਸ਼ਾਨ ਆ ਲਾਈਨਿੰਗ ਦਾ ਉੱਪਰ ਨੀਚੇ ਹੋ ਜਾਂਦਾ। ਇਸ ਕਰਕੇ ਆਪਾਂ ਚੌਕ ਦਾ ਨਿਸ਼ਾਨ ਇੱਕ ਵਾਰੀ ਚੈੱਕ ਕਰਾਂਗੇ, ਜਿਹਦੇ ਨਾਲ ਕਿ ਆਪਣੀ ਜਿਹੜੀ ਆ ਫਿਟਿੰਗ ਆ ਬਿਲਕੁਲ ਪ੍ਰੋਪਰ ਔਰ ਅੱਛੇ ਤਰੀਕੇ ਨਾਲ ਆਵੇ। ਹਾਂਜੀ, ਆਪਣੀ ਫਿਟਿੰਗ ਦੀ ਸਿਲਾਈ ਹੋ ਗਈ ਹੈ ਜੀ। ਇਸ ਤੋਂ ਬਾਅਦ ਕੀ ਹੈ ਜੀ, ਜੋ ਵੀ ਆਪਣਾ ਫੈਬਰਿਕ ਵੱਧ ਘੱਟ ਜੋ ਕੁਛ ਵੀ ਹੁੰਦਾ ਆਪਣਾ, ਆਪਾਂ ਨੂੰ ਕਟਿੰਗ ਕਰਕੇ ਇਸ ਦੀ ਬਿਲਕੁਲ ਫਿਨਿਸ਼ਿੰਗ ਦੇ ਲੈਣੀ ਚਾਹੀਦੀ ਹੈ ਜੀ। ਅਗਰ ਧਾਗੇ ਵਗੈਰਾ ਹੁੰਦੇ ਨੇ ਤਾਂ ਹੋ ਸਕੇ ਤਾਂ ਨਾਲ ਦੀ ਨਾਲ ਆਪਣੀ ਫਿਨਿਸ਼ਿੰਗ ਦਿਓਗੇ ਤਾਂ ਆਪਣੀ ਸ਼ਰਟ ਬਹੁਤ ਹੀ ਸੋਹਣੀ ਰੈਡੀ ਹੋਏਗੀ। ਇਸੇ ਤਰ੍ਹਾਂ ਹੀ ਆਪਣੇ ਬਾਜ਼ੂ ਦੇ ਮੋਢਿਆਂ ਤੋਂ ਆਪਣਾ ਜੋ ਵੀ ਫੈਬਰਿਕ ਆਪਾਂ ਨੂੰ ਕੁਛ ਐਕਸਟਰਾ ਜਾਂ ਧਾਗੇ ਵਗੈਰਾ ਨਿਕਲੇ ਹੁੰਦੇ ਨੇ ਜੀ, ਉਸ ਦੀ ਕਟਿੰਗ ਕਰ ਲਿਆ ਕਰੋ। ਇਹ ਦੇਖੋ, ਆਪਣੀ ਜੋ ਕਿ ਕਲੀਆਂ ਵਾਲੀ ਫਰੈਂਚ ਪਲੇਟਸ ਦੇ ਨਾਲ ਆਪਣੀ ਸ਼ਰਟ ਹੈ ਜਿਹੜੀ ਉਹ ਰੈਡੀ ਹੋਈ ਹੈ ਜੀ। ਵੈਸੇ ਤਾਂ ਮੈਂ ਸਾਰੇ ਆਪਣੇ ਜੋ ਵੀ ਸਬਸਕ੍ਰਾਈਬਰ ਨੇ ਜਾਂ ਵੀਡੀਓ ਮੇਰੀ ਦੇਖ ਰਹੇ ਨੇ, ਉਹਨਾਂ ਦਾ ਬਹੁਤ ਹੀ ਧੰਨਵਾਦ ਕਰਦੀ ਹਾਂ ਜੀ। ਬਟ ਇੱਕ ਸਪੈਸ਼ਲ ਦੀਦੀ ਮਨਪ੍ਰੀਤ ਕੌਰ ਜੋ ਕਿ ਪਾਤੜਾਂ ਤੋਂ ਨੇ, ਉਹ ਬਹੁਤ ਮੈਂ thank you ਕਰਦੀ ਹਾਂ ਜੀ ਉਹਨਾਂ ਦਾ ਕਿ ਉਹ ਮੇਰੀ ਹਰ ਵੀਡੀਓ ਤੇ ਲਾਈਕ ਔਰ ਕਮੈਂਟ ਕਰਦੇ ਨੇ। ਦੇਖੋ, ਇਸ ਚੀਜ਼ ਨਾਲ ਹੁੰਦਾ ਤਾਂ ਕੁਛ ਨਹੀਂ, ਬਟ ਬੰਦੇ ਦਾ ਕੀ ਹੈ ਜੀ, ਹੌਸਲਾ ਵੱਧ ਜਾਂਦਾ। ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ ਜੀ।